ਹੈਲੋ, ਹਾਂਜੀ ਹੌਬੀ ਜੀ, ਨਮਸਕਾਰ ਜੀ।
ਨਮਸਕਾਰ ਸਰ, ਨਮਸਕਾਰ ਜੀ।
ਪੰਕਜ ਭਾਰਤੀ ਬੋਲ ਰਿਹਾ ਜੀ, ਆਤਮਾ ਚੈਨਲ ਤੋਂ ਜੀ।
ਜੀ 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 ਸਰ ਜੀ।
ਹੋਰ ਸਰ, ਸਭ ਠੀਕ ਹੈ ਜੀ?
ਬਿਲਕੁਲ ਠੀਕ।
ਹੌਬੀ ਜੀ, ਕਿੱਦਾਂ ਦੇਖਦੇ ਹੋ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਬ੍ਰਹਮਾ ਜੀ ਦਾ ਇੱਕ ਸੌ ਇੱਕ ਘੰਟੇ ਦਾ ਹਵਨ ਯੱਗ ਹੋਣ ਜਾ ਰਿਹਾ ਹੈ, ਮਾਸਟਰ ਆਸ਼ੀਸ਼ ਜੀ ਵੱਲੋਂ ਕਰਵਾਇਆ ਜਾ ਰਿਹਾ ਹੈ। ਤੇ
ਜੀ ਜੀ, ਉਹ ਅ, ਦ੍ਰੇਸੀ ਗਰਾਊਂਡ 'ਚ ਹੋ ਰਿਹਾ ਜੀ, ਸਤਾਈ ਅਪ੍ਰੈਲ ਤੋਂ ਇੱਕ ਮਈ ਤੱਕ।
ਹਾਂਜੀ ਹਾਂਜੀ ਜੀ, ਤੇ ਤੁਹਾਡੀ ਵੀ ਸ਼ਮੂਲੀਅਤ ਹੈ ਉੱਥੇ ਵੀ, ਤੁਸੀਂ ਵੀ ਉੱਥੇ ਕਹਿੰਦੇ ਵੀ ਦਰਸ਼ਨ ਦੇਣ ਆਣਾ ਉੱਥੇ ਤੇ ਹਵਨ ਯੱਗ ਦੇ ਵਿੱਚ ਆਪਣੀ ਆਹੂਤੀ ਪਾਣੀ ਹੈ।
ਜੀ
ਤੇ ਕਿੱਦਾਂ ਦੇਖਦੇ ਹੋ ਸਮਾਜ ਦੇ ਵਿੱਚ, ਆਉਣ ਵਾਲੇ ਸਮਾਜ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜੋ ਧਰਮ ਨੂੰ ਜੋੜਦੀਆਂ ਨੇ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ?
ਜੀ ਜੀ ਬਿਲਕੁਲ ਹੋਣੀਆਂ ਚਾਹੀਦੀਆਂ ਸਰ।
ਹੂੰ।
ਧਰਮ ਇਨਸਾਨੀਅਤ ਦਾ ਹੈ, ਧਰਮ ਸਭ ਰਲ ਮਿਲਣ ਦਾ, ਸੱਚ ਦਾ ਹੈ।
ਜੀ।
ਤੋ ਉਹਨੂੰ ਨਾਮ ਕੋਈ ਵੀ ਦੇ ਦਿਓ, ਧਰਮ ਤਾਂ ਧਰਮ ਹੈ, ਸੱਚਾਈ ਹੈ।
ਜੀ।
ਸੋ ਜਿੱਥੇ ਜਨਤਾ ਦੀ ਅਰਦਾਸ, ਜਨਤਾ ਦਾ ਇਕੱਠ, ਇੱਕ ਮਨ ਹੋ ਕੇ ਜਦੋਂ ਲੋਕ ਅਰਦਾਸ ਕਰਦੇ ਨੇ ਤਾਂ ਉਹ ਰੱਬ ਨੂੰ ਵੀ ਕਹਿੰਦੇ ਇੱਕ ਵਾਰੀ ਹੇਠਾਂ ਆ ਕੇ ਸੁਣਨੀ ਪੈਂਦੀ ਹੈ।
ਹੂੰ। ਜੀ।
ਸੋ ਇੱਕ ਸੌ ਇੱਕ ਘੰਟੇ ਅਖੰਡ ਜਿਹੜਾ ਮਹਾਯੱਗ ਹੋਣਾ, ਦੂਸਰਾ ਇਹ ਕਰਾ ਰਹੇ ਨੇ ਸਤਾਈ ਤੋਂ ਇੱਕ ਮਈ ਤੱਕ ਨਾ।
ਜੀ ਜੀ ਜੀ।
ਸੋ ਬਹੁਤ ਵਧੀਆ ਗੱਲ ਹੈ ਜੀ, ਮੈਨੂੰ ਤਾਂ ਖੁਸ਼ੀ ਹੈ, ਹੋਣਾ ਚਾਹੀਦਾ।
ਤੇ ਕਿੱਦਾਂ ਦੇਖਦੇ ਹੋ ਹੌਬੀ ਜੀ, ਇਹ ਮਾਸਟਰ ਆਸ਼ੀਸ਼ ਜੀ ਵੱਲੋਂ ਸਨਾਤਨ ਧਰਮ ਦੇ ਵਿੱਚ ਅੱਗੇ ਆ ਕੇ ਖੁੱਲ੍ਹ ਕੇ ਇਹ ਕਾਰਜ ਕੀਤਾ ਜਾ ਰਿਹਾ ਹੈ, ਇਹ ਪ੍ਰਚਾਰ ਕੀਤਾ ਜਾ ਰਿਹਾ ਵੀ ਹਰ ਧਰਮ ਦਾ ਜਿਹੜਾ ਵਿਅਕਤੀ ਹੈ, ਹਰ ਧਰਮ ਦਾ ਜਿਹੜਾ ਸ਼ਰਧਾਲੂ ਹੈ, ਉਹ ਇੱਥੇ ਆ ਕੇ ਨਤਮਸਤਕ ਹੋ ਹੋ ਸਕਦਾ ਹੈ। ਤੇ ਕਿੱਦਾਂ ਦੇਖਦੇ ਹੋ ਇਹ ਭਾਈਚਾਰਕ ਸਾਂਝ ਆਪਸ ਦੇ ਵਿੱਚ ਇੱਦਾਂ ਬਣਦੀ ਹੈ, ਆਪਸੀ ਭਾਈਚਾਰਾ ਕਿਤੇ ਨਾ ਕਿਤੇ ਸਬੂਤ ਦਿੰਦਾ ਵੀ ਅਸੀਂ ਸਾਰੇ ਇਕੱਠੇ ਹਾਂ ਪੰਜਾਬ ਦੀ ਧਰਤੀ ਤੇ?
ਜਦੋਂ ਸਰ ਕੋਈ ਚੰਗਾ ਕੰਮ ਹੋਣਾ ਹੁੰਦਾ ਨਾ, ਉਹ ਰੱਬ ਆਪ ਨਹੀਂ ਹੁੰਦਾ, ਉਹ ਕਿਸੇ ਦੇ ਹੱਥੋਂ ਕਰਾਉਂਦਾ।
ਜੀ।
ਔਰ ਵਧਾਈ ਦੇ ਪਾਤਰ ਨੇ ਮਾਸਟਰ ਜੀ ਆਸ਼ੀਸ਼ ਜੀ, ਉਹ ਅੱਗੇ ਹੋ ਕੇ ਸਾਰੀ ਟੀਮ ਨੂੰ ਨਾਲ ਇਕੱਠੇ ਕਰਕੇ ਕਰਵਾ ਰਹੇ ਨੇ।
ਜੀ। ਜੀ।
ਤੇ ਚਲੋ ਸਭ ਦੀ ਸਰਬੱਤ ਦੇ ਭਲੇ ਦਾ ਹੀ ਕੰਮ ਹੈ ਨਾ ਜੀ, ਸਭ ਦੀ ਸੁੱਖ ਦੀ ਅਰਦਾਸ ਕੀਤੀ ਜਾਏਗੀ ਉੱਥੇ।
ਜੀ ਜੀ ਜੀ।
ਕੋਈ ਆਸ਼ੀਸ਼ ਜੀ ਨੇ ਜਾਂ ਉਹਨਾਂ ਦੀ ਟੀਮ ਦੇ ਮੈਂਬਰ ਸਾਹਿਬਾਨਾਂ ਨੇ ਆਪ ਦੇ ਵਾਸਤੇ ਇਕੱਲਿਆਂ ਵਾਸਤੇ ਕਰਨਾ ਨਹੀਂ, ਉਹਨਾਂ ਨੇ ਤਾਂ ਸਭ ਵਾਸਤੇ ਕਰਨਾ, ਜੋ ਜਿਹੜਾ ਮਰਜ਼ੀ ਆਵੇ, ਜਿਸ ਉਮਰ ਦਾ, ਜਿਸ ਧਰਮ ਦਾ, ਜਿਸ ਇਸ਼ਟ ਨੂੰ ਮੰਨਣ ਵਾਲਾ। ਤੇ ਫਿਰ ਇੱਕ ਸੌ ਇੱਕ ਘੰਟਾ ਕੰਟੀਨਿਊਸਲੀ ਜਦੋਂ ਤੁਹਾਡਾ ਟਾਈਮ ਆ ਉਦੋਂ ਆ ਜਾਓ। ਤਾਂ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵਧੀਆ ਉਪਰਾਲਾ ਹੋਣਾ ਚਾਹੀਦਾ ਔਰ ਵਧਾਈ ਦੇ ਪਾਤਰ ਨੇ ਸਾਰੇ।
ਹਾਂ, ਇਹ ਕਿਹਾ ਇਹ ਕਿਹਾ ਜੀ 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 ਇਹ ਕਿਹਾ ਜਾਂਦਾ ਹੌਬੀ ਜੀ, ਜਿਹੜਾ ਵੀ ਏਦਾਂ ਮਹਾਯੱਗ ਦੇ ਵਿੱਚ ਆਹੂਤੀ ਪਾ ਲੈਂਦਾ ਨਾ, ਤੇ ਉਹ ਕਈ ਤਰ੍ਹਾਂ ਦੇ ਕਸ਼ਟ ਜਿਹੜੇ ਨੇ ਉਹਦੇ ਨਿਵਾਰਨ ਹੋ ਜਾਂਦੇ ਨੇ, ਕਈ ਤਰ੍ਹਾਂ ਦੇ ਕਸ਼ਟ ਜਿਹੜੇ ਨੇ ਉਹ ਕੱਟੇ ਜਾਂਦੇ ਨੇ।
ਰੱਬ ਖੈਰ ਕਰੇ ਜੀ, ਮੇਰੇ ਤਾਂ ਸਾਰੇ ਪੰਜਾਬ ਦੇ ਹੀ ਕਸ਼ਟ ਕੱਟੇ ਜਾਣ।
ਜੀ।
ਪੰਜਾਬ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂਗੇ, ਪਰ ਸਾਰੇ ਹੀ ਕਸ਼ਟ ਕੱਟੇ ਜਾਣ, ਮੇਰੀ ਤਾਂ ਅਰਦਾਸ ਇਹ ਹੈ।
ਜੀ।
ਸਾਰੀ ਮੇਰੇ ਪੰਜਾਬੀ ਜਿੱਥੇ ਦੁਨੀਆ 'ਚ ਵਸਦੇ ਪੰਜਾਬੀ ਸਾਰੇ ਹੀ ਖੁਸ਼ ਰਹਿਣ, ਮੇਰਾ ਸਾਰਾ ਮੁਲਕ ਖੁਸ਼ ਰਹੇ, ਮੇਰੀ ਸਾਰੀ ਦੁਨੀਆ ਖੁਸ਼ ਰਹੇ।
ਜੀ।
ਬਸ ਇਹੋ ਜਿਹੀ ਅਰਦਾਸ ਹੈ, ਸਰਬੱਤ ਦੇ ਭਲੇ ਦੀ ਅਰਦਾਸ ਹੈ। ਸੋ ਇਕੱਠੇ ਹੋ ਕੇ ਮੈਂ ਤਾਂ ਤੁਹਾਡੇ ਰਾਹੀਂ ਇਹੀ ਕਹੂੰਗਾ, ਤੁਹਾਡੇ ਚੈਨਲ ਰਾਹੀਂ, ਕਿ ਵੱਧ ਤੋਂ ਵੱਧ ਲੋਕਾਂ ਨੂੰ ਆਉਣਾ ਚਾਹੀਦਾ, ਆਪਦੇ ਇਸ਼ਟ ਨੂੰ ਮੰਨਦਿਆਂ ਹੋਇਆਂ ਆਹੂਤੀ ਪਾਉਣੀ ਚਾਹੀਦੀ ਹੈ ਔਰ ਸਾਂਝੇ ਕੰਮ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਜੀ। ਜੀ
ਇੱਕ ਇੱਕ ਅੱਛੀ ਅੱਛੀ ਉੱਥੇ ਵੇਵਸ ਹੋਣਗੀਆਂ, ਅੱਛਾ ਉੱਥੇ ਇੱਕ ਫ੍ਰੀਕੁਐਂਸੀ ਹੋਏਗੀ ਜਦੋਂ ਸਾਰੇ ਲੋਕ ਸ਼ਾਂਤ ਮਨ ਦੇ ਨਾਲ ਯੱਗ ਕਰ ਰਹੇ ਹੋਣਗੇ।
ਜੀ।
ਤੋ ਜ਼ਰੂਰ ਆਉਣਾ ਚਾਹੀਦਾ, ਮੈਂ ਜ਼ਰੂਰ ਪਹੁੰਚੂਗਾ।
ਤੇ Hobby ਜੀ, ਤੁਸੀਂ ਇੱਕ ਪੰਜਾਬੀ ਇੰਡਸਟਰੀ ਦੇ ਇੱਕ ਵੱਡੇ ਸਿਤਾਰੇ ਦੇ ਨਾਮ ਤੋਂ ਜਾਣੇ ਜਾਂਦੇ ਹੋ ਤੇ ਤੁਹਾਡੀ ਸ਼ਮੂਲੀਅਤ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਯਾਦ ਕੀਤਾ ਜਾਂਦਾ ਵੀ ਇੱਕ ਬੜੇ ਵਧੀਆ ਐਕਟਰ ਦੇ ਰੂਪ ਦੇ ਵਿੱਚ Hobby Dhaliwal Punjabi ਇੰਡਸਟਰੀ ਦੀ ਸੇਵਾ ਕਰਦੇ ਨੇ। ਤੇ ਹੁਣ ਦੇਸੀ ਗਰਾਊਂਡ ਦੇ ਵਿੱਚ ਤੁਹਾਡੀ ਸ਼ਮੂਲੀਅਤ ਹੋਏਗੀ, ਤੁਸੀਂ ਬ੍ਰਹਮਾ ਜੀ ਦੇ ਉੱਥੇ ਹਵਨ ਯੱਗ ਦੇ ਵਿੱਚ ਪਰਿਵਾਰ ਬਣਨ ਆ ਰਹੇ ਹੋ?
ਮੈਂ ਐਕਟਰ ਬਣ ਕੇ ਨਹੀਂ, ਪਰਿਵਾਰ ਬਣ ਕੇ ਹੀ, ਪਰਿਵਾਰ ਦਾ ਮੈਂਬਰ ਬਣ ਕੇ ਹੀ ਆਉਣ ਦੀ ਕੋਸ਼ਿਸ਼ ਕਰੂੰਗਾ ਸਰ।
ਜੀ ਜੀ
ਮੈਂ ਉਹ ਐਕਟਰ ਤਾਂ ਚਲੋ ਉਹ ਮੇਰਾ ਪੇਸ਼ਾ ਹੈ, ਉੱਥੋਂ ਦੋ ਪੈਸੇ ਮਿਲਦੇ ਨੇ, ਉਹ ਮੈਂ ਕੰਮ ਕਰਦਾ, ਪਰ ਇੱਥੇ ਮੈਂ ਦਰੇਸੀ ਗਰਾਊਂਡ ਦੇ ਵਿੱਚ ਮੈਂ ਸਤਾਈ ਤਰੀਕ ਨੂੰ ਜ਼ਰੂਰ ਆਉਂਗਾ ਤੇ ਆਉਂਗਾ ਇੱਕ ਪਰਿਵਾਰ ਦਾ ਹਿੱਸਾ ਬਣ ਕੇ।
ਜੀ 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 ਠੀਕ ਹੈ ਜੀ, ਧੰਨਵਾਦ Hobby ਜੀ ਤੁਹਾਨੂੰ ਸਮਾਂ ਦੇਣ ਲਈ ਜੀ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਜਿੱਥੇ ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਸੀਂ ਸਾਰੇ ਆਇਓ ਜ਼ਰੂਰ। ਚੰਗਾ ਕਾਰਜ ਹੈ, ਸਾਂਝਾ ਕਾਰਜ ਹੈ, ਸਰਬੱਤ ਦੇ ਭਲੇ ਦਾ ਕਾਰਜ ਹੈ।
ਧੰਨਵਾਦ ਜੀ ਜੀ ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ Hobby ਜੀ।
ਮਿਹਰਬਾਨੀ।